Amritsar ਦੇ ਵਿੱਚ BJP ਵਰਕਰਾਂ ਦੇ ਵੱਲੋਂ ਕੱਢੀ ਗਈ ਤਿਰੰਗਾ ਯਾਤਰਾ। ਇਹ ਯਾਤਰਾ ਫੌਜ ਨੂੰ ਲੈ ਕੇ ਕੱਢੀ ਗਈ, ਜਿਸ ਦੇ ਵਿੱਚ ਕਿ ਉਹਨਾਂ ਦੇ ਸਨਮਾਨ ਦੇ ਵਜੋਂ ਕੱਢੀ ਗਈ, ਜੋ ਕਿ ਪ੍ਰੋਗਰਾਮ ਸੰਦੂਰ ਚੱਲ ਰਿਹਾ ਸੀ। ਭਾਰਤ ਅਤੇ ਪਾਕਿਸਤਾਨ ਦੀ ਲੜਾਈ ਨੂੰ ਲੈ ਕੇ ਜੋ ਪ੍ਰੋਗਰਾਮ ਸੰਦੂਰ ਮਿੱਥੇ ਗਏ, ਉਸ ਦੇ ਵਿੱਚ ਸਫਲਤਾ ਨੂੰ ਲੈ ਕੇ ਅਤੇ ਫੌਜ ਦੀ ਹੌਸਲਾ ਅਫਜ਼ਾਈ ਲਈ ਇਹ ਤਿਰੰਗਾ ਯਾਤਰਾ ਅੰਮ੍ਰਿਤਸਰ ਵਿੱਚ ਕੱਢੀ ਗਈ, ਜੋ ਕਿ ਹਾਲਗੇਟ ਤੋਂ ਸ਼ੁਰੂ ਹੁੰਦੀ ਹੋਈ ਵੱਖ-ਵੱਖ ਥਾਵਾਂ ਤੇ ਗਈ।
आज मैं हरविंदर सिंह संधू, अध्यक्ष हूँ भारतीय जनता पार्टी अमृतसर का। आज जो तिरंगा यात्रा हम निकाल रहे हैं, जो ऑपरेशन सिंदूर में हमारे जवानों ने पाकिस्तान में घुस के वो जो आतंकवादियों के ट्रेनिंग सेंटर्स और आतंकवादियों को मारा है, उसके उपलक्ष्य में हमने आज तिरंगा यात्रा निकाल रहे हैं। ये सारे शहर में हम एक मैसेज देना चाहते हैं कि हम उन वीर सैनिकों के साथ हैं, हम अपने देश के साथ हैं, हम अपने यशस्वी और तपस्वी प्रधानमंत्री जी के साथ हैं। ये हाल बाजार से शुरू होगी और सारा अंदरून शहर होके ये हाथी गेट तक समाप्त होगी।
ਸਰ, ਪਾਕਿਸਤਾਨ ਦੇ ਨਾਲ ਕੀ ਹੁਣ ਆਪਣੀ ਲੜਾਈ ਖਤਮ ਹੋ ਗਈ ਕਿ ਜਾਰੀ ਹੈ?
ਬਿਲਕੁਲ ਨਹੀਂ, ਲੜਾਈ ਪਾਕਿਸਤਾਨ ਨਾਲ ਸਾਡੀ ਇਤਨਾ ਹੀ ਜਾਰੀ ਰਹੇਗੀ। ਜੇ ਉਹਨਾਂ ਨੇ ਸਾਡੇ ਮਾਵਾਂ ਔਰ ਭੈਣਾਂ ਦਾ ਸੰਦੂਰ ਉਜਾੜਨ ਦੀ ਕੋਸ਼ਿਸ਼ ਕੀਤੀ ਤੇ ਆਪਾਂ ਉਹਨਾਂ ਦਾ ਬਦਲਾ ਉਹਨਾਂ ਦੇ ਘਰ ਜਾ ਕੇ ਲਿੱਤਾ, ਉਹਨਾਂ ਦੇ ਟਿਕਾਣੇ ਧਵਸਤ ਕਰਕੇ ਲਿੱਤਾ ਹੈ। ਜੇ ਫਿਰ ਹਮਾਕਤ ਕਰਨਗੇ, ਸਾਡੀ ਸੈਨਾ ਤੈਨਾਤ ਹੈ, ਫਿਰ ਇਤਨਾ ਹੀ ਜਵਾਬ ਦਿਆਂਗੇ।
ਆਪਰੇਸ਼ਨ ਸਿੰਦੂਰ ਨਾਲ ਤਿਰੰਗਾ ਯਾਤਰਾ ਤੁਸੀਂ ਕਰ ਰਹੇ ਜੇ, ਭਾਰਤੀ ਸੈਨਾ ਨੂੰ ਕਿੰਨਾ ਕੁ ਬਲ ਮਿਲੇਗਾ?
ਬਿਲਕੁਲ, ਭਾਰਤੀ ਸੈਨਾ ਨੂੰ ਪੂਰਾ ਬਲ ਮਿਲੇਗਾ ਔਰ ਭਾਰਤੀ ਸੈਨਾ ਦੇ ਆਪਾਂ ਮਨੋਬਲ ਉੱਚਾ ਕਰਨ ਵਾਸਤੇ ਹੀ ਅੱਜ ਸਾਰੇ ਨਾਗਰਿਕ ਇਕੱਠੇ ਹੋ ਕੇ ਇਹ ਜਿਹੜੀ ਸਾਰੀਆਂ ਆਰਗੇਨਾਈਜੇਸ਼ਨ, ਸਾਰੀਆਂ ਵਪਾਰਕ ਸੰਸਥਾਨ ਸਾਰੇ ਹੀ ਤਿਆਰ ਨੇ। ਅੱਜ ਤਦੇ ਹੀ ਇਹ ਇੱਕ ਬਹੁਤ ਵੱਡਾ ਇੱਕ ਤਿਰੰਗਾ ਯਾਤਰਾ ਕੱਢ ਕੇ ਸਾਰੇ ਸ਼ਹਿਰ ਦੇ ਵਿੱਚ ਇੱਕ ਮੈਸੇਜ ਦੇਣ ਜਾ ਰਹੇ ਹਾਂ ਕਿ ਆਪਾਂ ਭਾਰਤੀ ਸੈਨਾ ਦੇ ਨਾਲ ਹਾਂ।